ਮਾਂ ਚਿਹਰਾ ਵੇਖ ਕੇ ਪੜ੍ਹ ਲੈਂਦੀ ਸੀ ਦੁੱਖ ਦਿਲ ਦਾ। ਓਏ ਮੇਰੀ ਮਾਂ ਜਿਹਾ ਕਿਤੋਂ ਬ੍ਰੈਂਡ ਨੀ ਯਾਰੋ ਮੁੱਲ ਮਿਲਦਾ।
ਵੇ ਭੈਣਾਂ ਮਿਲਣੇ ਨੂੰ ਆਈ ਆ, ਵੇਹੜੇ 'ਚ ਪਲੰਘ ਡਾਹਾਈ ਵੇ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਇੱਕ ਅਜਿਹਾ ਵਿਆਹ ਜਿਸ ਦੇ ਵਿੱਚ ਨਾ ਹੀ ਡੀਜੇ ਹੈ, ਨਾ ਹੀ ਕੋਈ ਸਜਾਵਟੀ ਸਮਾਨ ਹੈ ਤੇ ਨਾ ਹੀ LED lights ਹੈ। ਸਿਰਫ ਉਸ ਵਿਆਹ ਦੇ ਵਿੱਚ ਉਹ ਚੀਜ਼ਾਂ ਹੈ ਜੋ ਤੁਹਾਨੂੰ ਇੱਕ ਵਾਰ ਖੁਸ਼ੀ ਦੇ ਦੇਵੇਗੀ, ਤੁਹਾਨੂੰ ਉਹ 90s ਦਾ ਦੌਰ ਯਾਦ ਕਰਵਾ ਦੇਵੇਗੀ, ਜਿਸ ਦੇ ਵਿੱਚ ਰੰਗ ਬਰੰਗੀਆਂ ਚੀਜ਼ਾਂ ਹੁੰਦੀਆਂ ਨੇ, ਪਿਆਰ ਹੁੰਦਾ ਹੈ, ਉਹ ਪਰੰਪਰਾ ਹੁੰਦੀ ਹੈ, ਸਾਦਗੀ ਹੁੰਦੀ ਹੈ। ਉਹ ਵਿਆਹ ਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ। ਤੁਹਾਨੂੰ ਇੰਜ ਲੱਗੇਗਾ ਕਿ ਮੁੜ ਤੋਂ ਅਸੀਂ ਪੁਰਾਤਨ ਵਿਆਹ ਦੇ ਵਿੱਚ ਜਾ ਵੜੇ ਹਾਂ। ਤਾਂ ਆਓ ਉਸੇ ਵਿਆਹ ਦੀ ਇੱਕ ਝਲਕ ਤੁਹਾਨੂੰ ਇਸ ਵਿਆਹ ਦੇ ਵਿੱਚ ਮਿਲਵਾਉਂਦੇ ਹਾਂ ਕਿ ਕਿਹੋ ਜਿਹਾ ਉਹ ਪੁਰਾਣਾ ਵਿਆਹ ਹੁੰਦਾ ਸੀ ਅਤੇ ਕਿਸ ਤਰ੍ਹਾਂ ਬਜ਼ੁਰਗ ਮਹਿਲਾਵਾਂ ਦੇ, ਬਜ਼ੁਰਗ ਲੋਕਾਂ ਦੇ ਚਿਹਰੇ ਉੱਤੇ ਇੱਕ ਅਲੱਗ ਹੀ ਰੌਣਕ ਵੇਖਣ ਨੂੰ ਮਿਲਦੀ ਹੈ। ਤਾਂ ਵੇਖਦੇ ਹਾਂ ਖਾਸ ਰਿਪੋਰਟ। ਤਾਂ ਦੱਸਦੇ ਚੱਲੀਏ ਕਿ ਅੱਜ ਦੇ ਸ਼ੋਅ-ਆਫ ਵਾਲੇ ਵਿਆਹਾਂ ਦੇ ਵਿਚਕਾਰ ਇੱਕ ਅਜਿਹਾ ਪਿੰਡ ਜਿੱਥੇ ਇੱਕ ਅਜਿਹਾ ਵਿਆਹ ਹੋਇਆ ਜਿਸ ਨੇ ਪੂਰੇ ਪੰਜਾਬ ਨੂੰ ਜਿਉਂਦਾ ਕਰ ਦਿੱਤਾ। ਨਵੀਂ ਪੀੜ੍ਹੀ ਨੇ ਸ਼ਾਇਦ ਪਹਿਲੀ ਵਾਰ ਅਜਿਹਾ ਵਿਆਹ ਵੇਖਿਆ ਹੋਵੇਗਾ ਜਿੱਥੇ ਰੰਗਲੇ ਮੰਜੇ, ਫੁੱਲ ਬੂਟੀਆਂ ਵਾਲੀਆਂ ਦਰੀਆਂ ਤੇ ਚਾਦਰਾਂ, ਜਿਨ੍ਹਾਂ ਉੱਤੇ ਬਿਠਾਇਆ ਗਿਆ ਸੀ ਮੇਲ ਨਾਨਕਾ, ਕਹਿ ਦੇ ਥਾਲਾਂ ਦੇ ਵਿੱਚ ਪਾਈਆਂ ਮਿਠਾਈਆਂ, ਛੰਨਿਆਂ ਦਾ ਸਵਾਦ, ਚੂੜੀ ਵਾਲੇ ਕੰਚ ਦੇ ਗਲਾਸਾਂ ਵਾਂਗ ਨਿਰਾਲੀ ਰੂਹਾਨੀ ਮਿਠਾਸ, ਮਾਣੋ ਸਮਾਂ ਪਿੱਛੇ ਮੁੜ ਗਿਆ ਹੋਵੇ। ਇੱਕ ਪਾਸੇ ਤਵੇ ਵਾਲੇ ਪੁਰਾਣੇ ਰਿਕਾਰਡ ਦੀ ਘੁੰਗਰਾਲੀ ਧੁਨ, ਛੱਤ ਉੱਤੇ ਮੰਜੇ ਜੋੜ ਕੇ ਬਣਾਇਆ ਗਿਆ ਸਪੀਕਰ, ਪੁਰਾਣੇ ਸਮਿਆਂ ਦੀ ਸਾਦਗੀ ਅੱਜ ਵੀ ਕਾਇਮ ਸੀ। ਵਿਆਹ ਦੀ ਟੋਰ ਸੀ ਵੱਟੇ ਦੇ ਸਾਕ ਵਾਲੀ ਔਰਤ, ਇੱਕ ਹੱਥ ਉੱਤੇ ਭੂਆ, ਦੂਜੇ ਹੱਥ ਉੱਤੇ ਮਹਿੰਦੀ ਦੇ ਨਾਲ ਲਿਖਿਆ ਮਾਮੀ। ਉਹ ਸੱਚਮੁੱਚ ਪਰੰਪਰਾ ਦੀ ਰੂਹ ਲੱਗਦੀ ਸੀ। ਮੰਜਿਆਂ ਉੱਤੇ ਬਹਿ ਕੇ ਬੀਬੀਆਂ ਗਾਣੇ ਗਾ ਰਹੀਆਂ ਸੀ, ਘੋੜੀਆਂ ਗਾ ਰਹੀਆਂ ਸੀ, ਸੁਹਾਗ ਅਤੇ ਉਹ ਰਾਗ ਜੋ ਅੱਜ ਮਾਈਕਾਂ ਨੇ ਚੁੱਪ ਕਰ ਦਿੱਤੇ ਨੇ, ਅੱਜ ਉਹ ਫਿਰ ਜ਼ਿੰਦਾ ਹੋ ਗਏ ਸੀ। ਰੌਣਕ ਦਾ ਕੇਂਦਰ ਬਣਿਆ ਸ਼ਿੰਗਾਰਿਆ ਹੋਇਆ ਊਂਠ, ਜਿਸ ਨੇ ਬੱਚਿਆਂ ਤੋਂ ਬਜ਼ੁਰਗਾਂ ਤੱਕ ਸਭ ਦੀਆਂ ਅੱਖਾਂ ਖਿੱਚ ਲਈਆਂ। ਪਿੰਡ ਦਾ ਬਜ਼ੁਰਗ ਬਾਪੂ ਹੱਸ ਕੇ ਕਹਿੰਦਾ ਕਿ ਮੈਂ 1971 ਦੇ ਵਿੱਚ ਆਪਣੇ ਵਿਆਹ ਤੋਂ ਬਾਅਦ ਅੱਜ ਮੁੜ ਕੇ ਅਜਿਹਾ ਵਿਆਹ ਵੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਅਜਿਹੀ ਚਮਕ ਸੀ ਜੋ ਸਿਰਫ ਯਾਦਾਂ ਹੀ ਜਗਾ ਸਕਦੀਆਂ ਸੀ। ਤਾਂ ਨਵੀਂ ਪੀੜ੍ਹੀ ਵੀ ਇਹਨਾਂ ਪੁਰਾਤਨ ਸਮੇਂ ਦੇ ਵਿਆਹ ਦੀ ਇਸ ਝਲਕ ਨੂੰ ਵੇਖ ਕੇ ਬੇਹੱਦ ਹੈਰਾਨ ਸੀ।
ਕਿਉਂਕਿ ਆ ਪੰਜਾਬ ਦੀ ਧਰਤੀ ਉੱਤੇ ਵਿਆਹਾਂ ਦੀ ਰੌਣਕਾਂ ਪ੍ਰਾਚੀਨ ਰਵਾਇਤਾਂ ਦੇ ਨਾਲ ਜਾਣੀਆਂ ਜਾਂਦੀਆਂ ਨੇ, ਪਰ ਹੁਣ ਦੇ ਸ਼ੋਅ ਆਫ, ਲਗਜ਼ਰੀ ਸਜਾਵਟਾਂ, ਡੀਜੇ ਨਾਈਟਾਂ ਦੇ ਯੁੱਗ ਦੇ ਵਿੱਚ ਪੁਰਾਣਾ ਪੰਜਾਬ ਬੜੀ ਤੇਜ਼ੀ ਨਾਲ ਗਾਇਬ ਹੁੰਦਾ ਜਾ ਰਿਹਾ ਹੈ। ਪਰ ਇਸ ਪਿੰਡ ਦੇ ਵਿੱਚ ਅਜਿਹਾ ਵਿਆਹ ਹੋਇਆ ਕਿ ਮਾਣੋ ਵਕਤ ਦੀਆਂ ਧੁੰਦਲੀਆਂ ਹੋਈਆਂ ਯਾਦਾਂ ਮੁੜ ਤੋਂ ਤਾਜ਼ਾ ਹੋ ਚੁੱਕੀਆਂ ਨੇ। ਬਜ਼ੁਰਗ ਲੋਕਾਂ ਦੇ ਚਿਹਰੇ ਉੱਤੇ ਇੱਕ ਅਲੱਗ ਹੀ ਰੌਣਕ ਵੇਖਣ ਨੂੰ ਮਿਲ ਰਹੀ ਸੀ, ਤਾਂ ਉਹਨਾਂ ਨੂੰ ਇੰਝ ਲੱਗ ਰਿਹਾ ਸੀ ਕਿ ਅਸੀਂ ਉਸੇ ਪੁਰਾਣੇ ਦੌਰ ਦੇ ਵਿੱਚ ਚਲੇ ਜਾ ਚੁੱਕੇ ਹਾਂ, ਜਿੱਥੇ ਜਿਸ ਸਮੇਂ ਸਾਡੇ ਉਸੇ ਰੀਤੀ ਰਿਵਾਜ਼ਾਂ ਦੇ ਨਾਲ ਵਿਆਹ ਹੋਏ ਸੀ। ਤਾਂ ਮਨ ਨੂੰ ਬੇਹੱਦ ਚੰਗਾ ਲੱਗਿਆ ਜਿੱਥੇ 1970 ਤੇ 80 ਦਾ ਦੌਰ ਮੁੜ ਜਿਉਂਦਾ ਹੋਇਆ। ਫਿਲਹਾਲ ਇਸ ਬਾਬਤ ਕੀ ਕੁਝ ਕਹਿੰਦੇ ਨਜ਼ਰ ਆਏ, ਕਿਵੇਂ ਇਹ ਸਾਰੀਆਂ ਸਜਾਵਟਾਂ ਹੋਈਆਂ, ਕਿਵੇਂ ਇਹ ਸਭ ਕੁਝ ਹੋਇਆ ਤੇ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਕਿ ਇਸ ਪੁਰਾਤਨ ਸਮੇਂ ਜੋ ਵਿਆਹ ਹੁੰਦੇ ਸੀ ਉਸ ਨੂੰ ਮੁੜ ਪੰਜਾਬ ਦੇ ਇਸ ਪਿੰਡ ਦੇ ਵਿੱਚ ਜਿਉਂਦਾ ਕੀਤਾ ਜਾਵੇ। ਤਾਂ ਸੁਣਦੇ ਹਾਂ।
ਕੀ ਨਾਮ ਤੁਹਾਡਾ ਤੇ ਜਿੱਦਾਂ ਹੁਣ ਇਹ ਵਿਆਹ ਹੋ ਰਿਹਾ, ਪੁਰਾਤਨ ਸਮੇਂ ਦੀ ਯਾਦ ਦਿਵਾਉਂਦਾ, ਕੀ ਲੱਗਦਾ ਜੀ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ। ਇਹ ਪੁਰਾਤਨ ਵਿਆਹ ਜਿਹੜਾ ਹੈ, ਇਸ ਵਿਆਹ ਦੀ ਯਾਦ ਦੇ ਵਿੱਚ ਸਾਨੂੰ ਆਪਣਾ ਸਮਾਂ ਯਾਦ ਆ ਗਿਆ। ਸਾਡੇ ਵੀ ਮਨ ਦੀ ਤਮੰਨਾ ਇਹ ਸੀ ਕਿ ਅਸੀਂ ਅੱਗੇ ਤੋਂ ਵੀ ਇਸੇ ਤਰ੍ਹਾਂ ਫਿਰ ਵਿਆਹ ਕਰੀਏ ਤਾਂ ਕਿ ਲੋਕਾਂ ਦੇ ਵਿੱਚ ਨਵੀਂ ਜਾਗਰੂਕਤਾ ਆ ਸਕੇ। 1975 ਦੇ ਵਿੱਚ ਵੀ ਮੇਰੀ ਸ਼ਾਦੀ ਇਹੋ ਜਿਹੀਆਂ ਕਨਾਤਾਂ ਦੇ ਵਿੱਚ ਹੀ ਹੋਈ ਸੀ, 5 ਮਾਰਚ 1975। ਔਰ ਅੱਜ ਤੁਹਾਡੇ ਸਾਹਮਣੇ ਆ ਵੀ ਇੰਨੇ ਚਿਰ, ਘੱਟੋ ਘੱਟ 51 ਸਾਲ ਬਾਅਦ ਅੱਜ ਸਾਡੇ ਭਤੀਜੇ ਦੇ ਵਿਆਹ ਦੇ ਵਿੱਚ ਫਿਰ ਉਹ ਟੈਂਟ ਤੇ ਉਹੀ ਹੋਇਆ, ਤਾਂ ਕਿ ਲੋਕ ਖੁੱਲ੍ਹੇ ਖਰਚਿਆਂ ਤੋਂ ਬਚ ਸਕਣ, ਆਪਦੇ ਖੁੱਲ੍ਹੇ ਵਿਹੜਿਆਂ 'ਚ ਪੁਰਾਤਨ ਚੀਜ਼ਾਂ, ਪੁਰਾਤਨ ਸਮੇਂ, ਪੁਰਾਤਨ ਹੀ ਖਾਣੇ ਪਰੋਸੇ ਜਾ ਰਹੇ ਨੇ, ਕਿਉਂਕਿ ਨਵੇਂ ਖਾਣਿਆਂ ਦੇ ਵਿੱਚ ਬਹੁਤ ਜ਼ਿਆਦਾ ਮਿਕਸਿੰਗ ਆ ਰਹੀ ਹੈ, ਬਿਮਾਰੀ ਹੈ, ਪੈਲਸਾਂ ਦੇ ਵਿੱਚ ਆਪਾਂ ਨੂੰ ਕੁਛ ਨਹੀਂ ਮਿਲਦਾ। ਇਸ ਕਰਕੇ ਅਸੀਂ ਉਸੇ ਤਰ੍ਹਾਂ ਹੀ ਬਿਲਕੁਲ ਸਾਰਾ ਹੀ ਪੁਰਾਤਨ ਸਮੇਂ ਦੇ ਹਿਸਾਬ ਨਾਲ ਹੀ ਘੋੜੀਆਂ ਲਿਆਂਦੀਆਂ ਨੇ, ਮੰਜਿਆਂ ਦੇ ਉੱਤੇ ਪੁਰਾਣੇ ਸਿਰਹਾਣੇ ਕੱਢੇ, ਪੱਖੀਆਂ, ਉਹੋ ਹੀ ਯਾਦਾਂ ਸਾਡੀਆਂ ਮਾਤਾਵਾਂ ਭੈਣਾਂ ਦੀਆਂ, ਸਾਡੀਆਂ ਧੀਆਂ ਦੀਆਂ ਅਜੇ ਪਈਆਂ ਸਾਡੇ ਕੋਲ, ਸਾਂਭੀਆਂ ਪਈਆਂ ਨੇ।
ਭਾਜੀ, ਕੀ ਨਾਮ ਤੁਹਾਡਾ? ਜਿਹੜਾ ਅੱਜ ਤੁਸੀਂ ਵਿਆਹ ਕਰ ਰਹੇ ਹੋ, ਪੁਰਾਤਨ ਸਮੇਂ ਦੀ ਯਾਦ ਦਿਵਾਉਂਦਾ ਹੈ, ਮਨ 'ਚ ਕਿਵੇਂ ਆਇਆ?
ਭਾਜੀ, ਮੇਰਾ ਨਾਮ ਜੋਗਿੰਦਰ ਸਿੰਘ ਮਾਣਕ ਹੈ ਤੇ ਭਾਜੀ ਅਸੀਂ ਨੂਰਪੁਰ ਸੇਠਾਂ ਦਾ ਸਾਡਾ ਕਾਫੀ ਚਿਰ ਦਾ ਇੱਕ ਪੁਰਾਤਨ ਕਲੱਬ ਚੱਲ ਰਿਹਾ ਜੀ ਵੀ 25 ਸਾਲ ਤੋਂ, ਤੇ ਅਸੀਂ ਤੀਆਂ ਦਾ ਮੇਲਾ ਲਾਉਂਦੇ ਹੁੰਦੇ ਸੀ ਤੇ ਉਸ ਦਾ ਸੱਭਿਆਚਾਰ ਦਾ ਅਸੀਂ ਉਹਦੇ ਤੌਰ ਤੇ ਜੁੜੇ ਹੋਏ ਸਾਂ ਇਹਦੇ ਨਾਲ। ਬਟ ਇਹ ਜਿਹੜਾ ਵਿਆਹ ਦਾ ਮਸਲਾ ਸੀ, ਇਹ ਇੱਦਾਂ ਸੀ ਵੀ ਸਾਡੇ ਨਵੇਂ ਜਵਾਕਾਂ ਨੂੰ ਜਿਹੜੀਆਂ ਆਪਾਂ ਮਾਡਰਨ ਪੁਰਾਣੀਆਂ ਕਨਾਤਾਂ ਜਾਂ ਪੁਰਾਣੇ ਲਾਊਡ ਸਪੀਕਰ, ਘੋੜੀਆਂ ਜਾਂ ਕੇਲਿਆਂ ਵਾਲੇ ਗੇਟ, ਇਹਨਾਂ ਸੱਭਿਆਚਾਰ ਦਾ ਜਰਾ ਜਿੰਨਾ ਵੀ ਪੁਰਾਣੇ ਜਵਾਕਾਂ ਨੂੰ ਜਾਂ ਨਵੇਂ ਜਵਾਕਾਂ ਨੂੰ, ਸੌਰੀ, ਨਹੀਂ ਪਤਾ ਸੀਗਾ। ਪੁਰਾਣੇ ਸਿਰਫ ਬੰਦਿਆਂ ਨੂੰ ਪਤਾ ਸੀ ਜਾਂ ਜਿਹੜਾ 30 ਸਾਲ ਪਹਿਲਾਂ ਇੱਦਾਂ ਦਾ ਮਾਹੌਲ ਹੁੰਦਾ ਸੀ ਜਾਣੀ ਵਿਆਹਾਂ ਦਾ। ਅਤੇ ਕੋਸ਼ਿਸ਼ ਇਹੀ ਸੀ ਵੀ ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗ ਸਕੇ ਵੀ ਜਾਣੀ ਪਹਿਲਾਂ ਇੱਦਾਂ ਦੇ ਵਿਆਹ ਹੁੰਦੇ ਸੀ ਜੀ।
ਇਹ ਸਮਾਨ ਕਿੱਥੋਂ ਲੈ ਕੇ ਆਂਦੇ, ਤੇ ਪਿੱਛੇ ਕਨਾਤਾਂ ਹੈਗੀਆਂ ਜਾਂ ਹੋਰ ਦੂਜਾ ਤੀਜਾ ਸਮਾਨ ਆ?
ਸਮਾਨ ਦੂਸਰਾ ਤਾਂ ਪਰਸਨਲੀ ਸਾਡੀਆਂ ਮਾਵਾਂ ਦਾਦੀਆਂ ਦਾ ਸੰਭਾਲਿਆ ਅਸੀਂ ਤਕਰੀਬਨ ਉਹੀ ਹੈ ਜੀ, ਸਾਡੀਆਂ ਗਾਗਰਾਂ, ਪਰਾਤਾਂ ਜਾਂ ਚਰਖੇ, ਇਹ ਤਾਂ ਸਾਡੇ ਪੁਰਾਣੇ। ਬਾਕੀ ਜੋ ਇਹ ਟੈਂਟ ਵਾਲਾ ਹੈਗਾ ਸਿਸਟਮ, ਇਹ ਜੀ ਸਾਡੇ ਕਲਾਸੀਕਲ ਵਾਲੇ ਭੁਪਿੰਦਰ ਜੀ ਔਰ ਸ਼ਮਸ਼ੇਰ ਜੀ, ਉਹਨਾਂ ਨੂੰ ਕਿਹਾ ਸੀ ਵੀ ਮੈਨੂੰ ਪੁਰਾਣੇ ਸਮੇਂ ਦੀਆਂ ਹੀ ਕਨਾਤਾਂ ਚਾਹੀਦੀਆਂ ਨੇ, ਵੀ ਇੱਕ ਪੁਰਾਣਾ ਮਾਹੌਲ ਮੈਂ ਕ੍ਰੀਏਟ ਕਰਨਾ ਚਾਹੁੰਦਾ। ਔਰ ਝੰਡੀਆਂ, ਇਹ ਝੰਡੀਆਂ ਵੀ ਖਾਸ ਤਰ੍ਹਾਂ ਉਹਨਾਂ ਆਪਣੇ ਮਜ਼ਦੂਰ ਲਾ ਕੇ ਵੱਖ ਬਣਵਾਈਆਂ। ਉੱਦਾਂ ਮੇਰਾ ਇੱਕ ਭਤੀਜਾ ਹੈਗਾ ਜੀ ਡਿੰਪਲ, ਉਹਨੂੰ ਘੋੜੀਆਂ ਕੁੜੀਆਂ ਦਾ ਸ਼ੌਂਕ ਸੀ, ਉਹਨੇ ਕਿਹਾ ਮੈਂ ਘੋੜੀਆਂ ਜ਼ਰੂਰ ਲਵਾਂਗਾ। ਇੱਦਾਂ ਭਾਣਜੇ ਨੇ ਊਠ ਲਿਆਂਦਾ, ਤੇ ਸਾਰੀ ਇੱਕ ਟੀਮ, ਮਤਲਬ ਟੀਮ ਵਰਕ ਆ, ਕੋਈ ਇੱਕ ਬੰਦੇ ਦਾ ਕੰਮ ਨਹੀਂ ਗਾ।
ਤੇ ਯਕੀਨ ਮੰਨੋ ਵੀ ਮੈਂ ਤੇ ਇਸ ਚੀਜ਼ ਨਾਲ ਬੜਾ ਜ਼ਿਆਦਾ ਡੂੰਘਾਈ ਤੋਂ ਜੁੜਿਆ ਹਾਂ ਜੀ। ਮੈਨੂੰ ਇਹ ਚੀਜ਼ਾਂ ਬੜੀਆਂ ਵਧੀਆ ਲੱਗਦੀਆਂ। ਅੱਜ ਕੱਲ੍ਹ ਦੇ ਵਿਆਹਾਂ ਦੇ ਵਿੱਚ ਤਾਂ ਉਹ ਕੋਈ ਮਜ਼ਾ ਨਹੀਂ, ਤੁਸੀਂ ਟਾਈਮ ਦੇ ਟਾਈਮ ਜਾਂਦੇ ਹੋ, ਟਾਈਮ ਦੇ ਟਾਈਮ ਸ਼ਗਨ ਫੜਾਇਆ ਔਰ ਵਾਪਸ ਆ ਜਾਂਦੇ ਹੋ। ਔਰ ਇਹ ਚੀਜ਼ਾਂ ਜਿਹੜੀਆਂ ਹੁਣ ਬੈਠ ਕੇ ਇੱਕ ਦੂਜੇ ਨਾਲ ਦੁੱਖ ਸੁੱਖ ਫਰੋਲਣਾ, ਕੋਈ ਪੁਰਾਣੀਆਂ ਗੱਲਾਂ ਯਾਦ ਕਰਨੀਆਂ, ਇਹ ਚੀਜ਼ਾਂ ਬਹੁਤ ਜ਼ਿਆਦੀਆਂ ਘੱਟ ਗਈਆਂ। ਔਰ ਸੱਚ ਜਾਣੋ ਇਸ ਵਿਆਹ ਦੀ ਸਾਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਸੀ, ਇੰਨੀ ਕੁ ਐਕਸਾਈਟਮੈਂਟ ਸੀਗੀ ਸਾਨੂੰ ਵੀ ਅਸੀਂ ਇਹ ਵਿਆਹ ਦੇ ਵਿੱਚ ਕੀ ਕੀ ਕਰਨਾ ਹੈ। ਮੈਂ ਤੇ ਚਾਚਾ ਜੋਗਿੰਦਰ ਸਿੰਘ ਮਾਨਕ, ਸਾਡੀ ਇੱਕ ਬੜੀ ਪੁਰਾਣੀ ਰੀਝ ਸੀ ਔਰ ਇਹ ਸ਼ੌਂਕ ਜਿਹੜੇ ਨੇ ਚਾਚਾ ਜੀ ਮਾਨਕ ਹੀ ਪੁਗਾ ਸਕਦੇ, ਹੋਰ ਕੋਈ ਨਹੀਂ ਪੁਗਾ ਸਕਦਾ। ਔਰ ਉਹਨਾਂ ਨੂੰ ਬੜਾ ਸ਼ੌਂਕ ਸੀ ਤੇ ਸਾਡੀ ਵੀ ਇਹ ਚਾਹਤ ਸੀਗੀ ਵੀ ਅਸੀਂ ਇੱਕ ਇੱਦਾਂ ਦਾ ਵਿਆਹ ਕਰੀਏ। ਔਰ ਸਾਡੀ ਪੀੜ੍ਹੀ ਦਾ ਸਮਝ ਲਓ ਵੀ ਇਹ ਲਾਸਟ ਵਿਆਹ ਹੈ ਤੇ ਅਸੀਂ ਪੂਰਾ ਜ਼ੋਰ ਲਾਇਆ। ਅਸੀਂ ਅੱਜ ਤੋਂ 3-4 ਦਿਨ ਪਹਿਲਾਂ ਦੇ ਅਸੀਂ ਲੱਗੇ ਹੋਏ ਹਾਂ। ਔਰ ਇਹ ਸਾਰੀ ਕਲੈਕਸ਼ਨ ਮੰਜਿਆਂ ਦੀ, ਦਰੀਆਂ ਦੀ, ਇਹ ਤੁਸੀਂ ਸਭ ਤੋਂ ਵੱਡੀ ਗੱਲ ਇਹ ਵੇਖੋ, ਜੋ ਤੁਹਾਨੂੰ ਇਹ ਚੀਜ਼ ਦਿਸ ਰਹੀ ਹੈ ਨਾ, ਇਹਦੇ ਵਿੱਚ ਸਾਨੂੰ ਕੋਈ ਵੀ ਮੁੱਲ ਨਹੀਂ ਲਿਆਉਣੀ ਪਈ। ਮੰਜੇ ਘਰ ਦੇ, ਦਰੀਆਂ ਸਾਡੀ ਮੰਮੀ ਹੋਰਾਂ ਦੇ ਦਾਜ ਦੀਆਂ, ਤੇ ਸਾਨੂੰ ਸਭ ਕੁਝ ਘਰੋਂ ਚੀਜ਼ਾਂ ਮਿਲੀਆਂ। ਔਰ ਸਾਨੂੰ ਇਹ ਬੜੀ ਖੁਸ਼ੀ ਹੋ ਰਹੀ ਹੈ ਵੀ ਸਾਡੀ ਇਸ ਜਿਹੜੀ ਮਿਹਨਤ ਨੂੰ ਨਾ ਉਹ ਚਾਰ ਚੰਨ ਲੱਗ ਗਏ ਅੱਜ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज़ करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.